ਜਲਦਬਾਜ਼ੀ ਕਿੰਨੀ ਕੁ ਖਤਰਨਾਕ ਹੋ ਸਕਦੀ ਹੈ, ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ। ਦੂਸਰੇ ਨੂੰ ਓਵਰਟੇਕ ਕਰਨ ਦੀ ਹੋੜ ਦੇ ਵਿੱਚ ਆਪਣੀ ਤੇ ਦੂਸਰਿਆਂ ਦੀ ਜਾਨ ਨੂੰ ਜੋਖਮ ਦੇ ਵਿੱਚ ਨਾ ਪਾਇਆ ਜਾਵੇ, ਪਰ ਇਹਨਾਂ ਤਸਵੀਰਾਂ ਨੂੰ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਿੰਜ ਇਸ ਸ਼ਖਸ ਨੇ ਆਪਣੀ ਤਾਂ ਜਾਨ ਜੋਖਮ ਦੇ ਵਿੱਚ ਪਾਈ ਪਾਈ ਹੈ ਤੇ ਇਸ ਦੇ ਨਾਲ ਹੀ ਜਿਹੜਾ ਦੂਜਾ ਬੰਦਾ ਸੜਕ ਦੇ ਉੱਤੇ ਡਰਾਈਵਿੰਗ ਕਰ ਰਿਹਾ, ਉਸ ਦੀ ਜਾਨ ਵੀ ਖਤਰੇ ਦੇ ਵਿੱਚ ਪਾ ਦਿੱਤੀ। ਕਿਵੇਂ ਪਿੱਛੋਂ ਆਈ ਇੱਕ ਤੇਜ਼ ਗੱਡੀ ਅੱਗੇ ਜਾ ਰਹੇ ਇਸ ਵਾਹਨ ਦੇ ਵਿੱਚ ਜਾ ਵੱਜਦੀ ਹੈ ਤੇ ਵੱਡਾ ਹਾਦਸਾ ਵਾਪਰ ਗਿਆ। ਆਪ ਤਾਂ ਮੌਤ ਦੇ ਮੂੰਹ ਦੇ ਵਿੱਚ ਜਾਣਾ ਹੀ ਹੈ ਤੇ ਹੋਰਾਂ ਨੂੰ ਨਾਲ ਲੈ ਘਸੀਟਣਾ ਹੈ। ਜਲਦਬਾਜ਼ੀ ਕਿੰਨੀ ਕੁ ਖਤਰਨਾਕ ਹੋ ਸਕਦੀ ਹੈ, ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ। ਦੂਸਰੇ ਨੂੰ ਓਵਰਟੇਕ ਕਰਨ ਦੀ ਹੋੜ ਦੇ ਵਿੱਚ ਆਪਣੀ ਤੇ ਦੂਸਰਿਆਂ ਦੀ ਜਾਨ ਨੂੰ ਜੋਖਮ ਦੇ ਵਿੱਚ ਨਾ ਪਾਇਆ ਜਾਵੇ, ਪਰ ਇਹਨਾਂ ਤਸਵੀਰਾਂ ਨੂੰ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਿੰਜ ਇਸ ਸ਼ਖਸ ਨੇ ਆਪਣੀ ਤਾਂ ਜਾਨ ਜੋਖਮ ਦੇ ਵਿੱਚ ਪਾਈ ਪਾਈ ਹੈ ਤੇ ਇਸ ਦੇ ਨਾਲ ਹੀ ਜਿਹੜਾ ਦੂਜਾ ਬੰਦਾ ਸੜਕ ਦੇ ਉੱਤੇ ਡਰਾਈਵਿੰਗ ਕਰ ਰਿਹਾ, ਉਸ ਦੀ ਜਾਨ ਵੀ ਖਤਰੇ ਦੇ ਵਿੱਚ ਪਾ ਦਿੱਤੀ। ਕਿਵੇਂ ਪਿੱਛੋਂ ਆਈ ਇੱਕ ਤੇਜ਼ ਗੱਡੀ ਅੱਗੇ ਜਾ ਰਹੇ ਇਸ ਵਾਹਨ ਦੇ ਵਿੱਚ ਜਾ ਵੱਜਦੀ ਹੈ ਤੇ ਵੱਡਾ ਹਾਦਸਾ ਵਾਪਰ ਗਿਆ। ਆਪ ਤਾਂ ਮੌਤ ਦੇ ਮੂੰਹ ਦੇ ਵਿੱਚ ਜਾਣਾ ਹੀ ਹੈ ਤੇ ਹੋਰਾਂ ਨੂੰ ਨਾਲ ਲੈ ਘਸੀਟਣਾ ਹੈ। ਜਲਦਬਾਜ਼ੀ ਕਿੰਨੀ ਕੁ ਖਤਰਨਾਕ ਹੋ ਸਕਦੀ ਹੈ, ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ। ਦੂਸਰੇ ਨੂੰ ਓਵਰਟੇਕ ਕਰਨ ਦੀ ਹੋੜ ਦੇ ਵਿੱਚ ਆਪਣੀ ਤੇ ਦੂਸਰਿਆਂ ਦੀ ਜਾਨ ਨੂੰ ਜੋਖਮ ਦੇ ਵਿੱਚ ਨਾ ਪਾਇਆ ਜਾਵੇ, ਪਰ ਇਹਨਾਂ ਤਸਵੀਰਾਂ ਨੂੰ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਿੰਜ ਇਸ ਸ਼ਖਸ ਨੇ ਆਪਣੀ ਤਾਂ ਜਾਨ ਜੋਖਮ ਦੇ ਵਿੱਚ ਪਾਈ ਪਾਈ ਹੈ ਤੇ ਇਸ ਦੇ ਨਾਲ ਹੀ ਜਿਹੜਾ ਦੂਜਾ ਬੰਦਾ ਸੜਕ ਦੇ ਉੱਤੇ ਡਰਾਈਵਿੰਗ ਕਰ ਰਿਹਾ, ਉਸ ਦੀ ਜਾਨ ਵੀ ਖਤਰੇ ਦੇ ਵਿੱਚ ਪਾ ਦਿੱਤੀ। ਕਿਵੇਂ ਪਿੱਛੋਂ ਆਈ ਇੱਕ ਤੇਜ਼ ਗੱਡੀ ਅੱਗੇ ਜਾ ਰਹੇ ਇਸ ਵਾਹਨ ਦੇ ਵਿੱਚ ਜਾ ਵੱਜਦੀ ਹੈ ਤੇ ਵੱਡਾ ਹਾਦਸਾ ਵਾਪਰ ਗਿਆ। ਆਪ ਤਾਂ ਮੌਤ ਦੇ ਮੂੰਹ ਦੇ ਵਿੱਚ ਜਾਣਾ ਹੀ ਹੈ ਤੇ ਹੋਰਾਂ ਨੂੰ ਨਾਲ ਲੈ ਘਸੀਟਣਾ ਹੈ। ਜਲਦਬਾਜ਼ੀ ਕਿੰਨੀ ਕੁ ਖਤਰਨਾਕ ਹੋ ਸਕਦੀ ਹੈ, ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ। ਦੂਸਰੇ ਨੂੰ ਓਵਰਟੇਕ ਕਰਨ ਦੀ ਹੋੜ ਦੇ ਵਿੱਚ ਆਪਣੀ ਤੇ ਦੂਸਰਿਆਂ ਦੀ ਜਾਨ ਨੂੰ ਜੋਖਮ ਦੇ ਵਿੱਚ ਨਾ ਪਾਇਆ ਜਾਵੇ, ਪਰ ਇਹਨਾਂ ਤਸਵੀਰਾਂ ਨੂੰ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਿੰਜ ਇਸ ਸ਼ਖਸ ਨੇ ਆਪਣੀ ਤਾਂ ਜਾਨ ਜੋਖਮ ਦੇ ਵਿੱਚ ਪਾਈ ਪਾਈ ਹੈ ਤੇ ਇਸ ਦੇ ਨਾਲ ਹੀ ਜਿਹੜਾ ਦੂਜਾ ਬੰਦਾ ਸੜਕ ਦੇ ਉੱਤੇ ਡਰਾਈਵਿੰਗ ਕਰ ਰਿਹਾ, ਉਸ ਦੀ ਜਾਨ ਵੀ ਖਤਰੇ ਦੇ ਵਿੱਚ ਪਾ ਦਿੱਤੀ। ਕਿਵੇਂ ਪਿੱਛੋਂ ਆਈ ਇੱਕ ਤੇਜ਼ ਗੱਡੀ ਅੱਗੇ ਜਾ ਰਹੇ ਇਸ ਵਾਹਨ ਦੇ ਵਿੱਚ ਜਾ ਵੱਜਦੀ ਹੈ ਤੇ ਵੱਡਾ ਹਾਦਸਾ ਵਾਪਰ ਗਿਆ। ਆਪ ਤਾਂ ਮੌਤ ਦੇ ਮੂੰਹ ਦੇ ਵਿੱਚ ਜਾਣਾ ਹੀ ਹੈ ਤੇ ਹੋਰਾਂ ਨੂੰ ਨਾਲ ਲੈ ਘਸੀਟਣਾ ਹੈ।